ਬਾਈ, ਮੇਰੇ ਵਿੱਚ ਮਾਰਿਆ।
ਓਏ ਤੈਨੂੰ ਦਿਖਦਾ ਨਹੀਂ ਵੀ ਜੱਗੇ ਦੀ ਗੱਡੀ ਆਉਂਦੀ ਐ?
ਉਹ ਜੇ ਤੇਰੇ ਕੋਈ ਦਿਲ 'ਚ ਸ਼ੱਕ ਸ਼ੁਬਾ ਹੈ ਤਾਂ ਮੇਰੇ ਨਾਲ ਬਹਿ ਕੇ ਕੱਢ ਲਾ, ਭਲਾ ਉਹ ਜਵਾਕ ਤੋਂ ਦੱਸ ਕੀ ਮੰਗਦਾ ਹੈ? ਉਹ ਜੱਗਿਆ, ਉਹ ਜੱਗੇ।
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ।
ਹੈ?
ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ।
ਆ ਤਾਂ ਮੈਨੂੰ Taro Vanjarn ਦੀ ਆਵਾਜ਼ ਲੱਗਦੀ ਹੈ। ਉਹੀ ਕੁੜੀ ਹੈ। ਕਿੰਨੇ ਦਿਨ ਹੋ ਗਏ, ਮੈਂ ਵੀ ਯਾਦ ਕਰੀ ਜਾਂਦਾ ਸੀ ਇਹਨੂੰ, ਕੋਈ ਬਾਹਰੋਂ ਤਾਂ ਨਹੀਂ ਤਾਂ। ਚੱਲ ਜਾ ਕੇ ਗੱਲ ਕਰਾਂ ਕੁੜੀ ਨਾਲ।
ਇਹ ਤੇ ਗੁਰਮੁਖ ਬਾਪੂ ਆਉਂਦਾ ਹੈ। ਚੱਲ ਬਾਪੂ ਜੀ ਨੂੰ ਮੈਂ ਦੱਸ ਹੀ ਦਿੰਨੀ ਆ ਸਾਰੀ ਗੱਲ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਬਾਪੂ ਜੀ ਠੀਕ ਠਾਕ ਹੋ ਨਾ ਤੁਸੀਂ?
ਮੈਂ ਤਾਂ ਠੀਕ ਹਾਂ ਪੁੱਤ, ਤੇ ਸਿਹਤ ਤਾਂ ਪੁੱਤ ਤੈਨੂੰ ਪਤਾ ਹੀ ਹੈ।
ਸਿਹਤ ਠੀਕ ਹੈ ਤੁਹਾਡੀ?
ਮੈਂ ਤਾਂ ਤੈਨੂੰ ਕਿੰਨੇ ਦਿਨਾਂ ਯਾਦ ਕਰੀ ਜਾਂਦਾ ਸੀ ਕਮਲੀਏ, ਮੁੜ ਕੇ ਤੂੰ ਆਈ ਨਹੀਂ ਕਿਤੇ।
ਉਹ ਕੀ ਕਰਾਂ ਬਾਪੂ ਜੀ, ਤੁਹਾਨੂੰ ਪਤਾ ਤੇ ਹੈ ਹੁਣ ਸਾਡਾ ਕੰਮ ਕਿਹੜਾ ਉਹਨਾਂ ਚੱਲਦਾ ਹੈ, ਕੌਣ ਲੈਂਦਾ ਸਾਡੇ ਤੱਕਲੇ ਖੁਰਚਣੇ। ਤੁਹਾਨੂੰ ਪਤਾ ਹੈ ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ, ਇਹ ਬੱਠਲ ਹੁਣ ਕੋਈ ਖਰੀਦਦਾ ਹੀ ਨਹੀਂ। ਬੱਠਲਾਂ ਦੀ ਜਗ੍ਹਾ ਤੇ ਟੱਬਾਂ ਨੇ ਲੈ ਲਈਏ ਤੇ ਕੌਣ ਹੁਣ ਕੱਤ ਦਾ ਕੀ ਨੇ ਤੱਕਲਿਆਂ ਚੋਂ ਵਲ ਕਢਾਉਣੇ ਨੇ।
ਹੋਰ ਪੁੱਤ?
ਤੇ ਮੈਂ ਕਦੀ ਕਦੀ ਫੇਰੀ ਪਾਉਣੀ ਹੈ। ਨਾਲੇ ਨਾ ਬਾਪੂ ਜੀ, ਹੁਣ ਮੇਰੇ ਬਾਬੂ ਜੀ ਨੇ ਥੋੜੀ ਜਿਹੀ ਜ਼ਮੀਨ ਕਰ ਲਈ, ਅਸੀਂ ਕਿੱਲਾ ਕੁ ਜ਼ਮੀਨ ਦਾ ਲੈ ਲਿਆ ਤੇ ਮੈਂ ਬਾਬੂ ਜੀ ਨਾਲ ਖੇਤੀ ਦੇ ਵਿੱਚ ਹੱਥ ਵਟਾ ਦਿੰਨੀ ਹੈ।
ਅੱਛਾ ਚਲੋ ਪੁੱਤ, ਇਹ ਵੀ ਚੰਗੀ ਗੱਲ ਹੈ, ਦੋ ਮਣ ਦਾਣੇ ਹੋ ਜਾਣਗੇ।
ਇੱਕ ਇੱਕ ਬਾਪੂ ਜੀ ਮੈਥੋਂ ਤਾਂ ਨਹੀਂ ਗੇੜਾ ਵੱਜਿਆ, ਉਹ ਮੇਰਾ ਨਾ ਘੋੜੀਆਂ ਵਾਲੇ ਸਰਦਾਰ ਨਾਲ ਪੰਗਾ ਪੈ ਰਿਹਾ।
ਅੱਛਾ ਪੁੱਤ, ਉਹਦੇ ਨਾਲ ਕਾਹਦਾ ਪੰਗਾ ਪਾ ਲਿਆ?
ਲੈ ਬਾਪੂ ਜੀ ਪੰਗਾ ਤੇ ਪੈਣਾ ਹੀ ਸੀ, ਬੜਾ ਗੰਦਾ ਬੰਦਾ ਹੈ, ਬੜਾ ਘਟੀਆ ਇਨਸਾਨ ਹੈ, ਉਹ ਤੇ ਚਿੱਟੇ ਦਾ ਕੰਮ ਕਰਦਾ ਹੈ
ਅੱਛਾ। ਹੋ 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 ਹੋ।
ਤੇ ਸਾਰੇ ਪਿੰਡ ਦੇ ਮੁੰਡੇ ਉਹਨੇ ਨਸ਼ੇ ਤੇ ਲਾ ਰੱਖੇ ਨੇ, ਸਾਰਿਆਂ ਦੀ ਜ਼ਿੰਦਗੀ ਬਰਬਾਦ ਕਰੀ ਜਾਂਦਾ ਹੈ।
ਅੱਛਾ।
ਤੇ ਮੇਰਾ ਬੜਾ ਦਿਲ ਦੁਖਦਾ ਹੈ ਜਦੋਂ ਮਾਵਾਂ ਦੇ ਪੁੱਤ ਚਿੱਟੇ ਨਾਲ ਮਰਦੇ ਨੇ, ਨਸ਼ੇ ਨਾਲ ਮਰਦੇ ਨੇ।
ਓਹੋ,
ਕੋਈ ਨਹੀਂ, ਉਹਦਾ ਵੀ ਮੈਂ ਕਰਾਂਗੀ ਕੋਈ ਹੱਲ। ਹਲੇ ਤੇ ਮੇਰਾ ਉਹਦੇ ਨਾਲ ਪੇਚਾ ਹੀ ਪਿਆ ਏ।
ਇਹ ਤਾਂ ਪੁੱਤ ਇਹ ਤਾਂ ਪੁੱਤ ਤੂੰ ਬਹੁਤ ਚੰਗਾ ਕੰਮ ਕਰ ਰਹੀ ਹੈ। ਕਿਸੇ ਮਾਂ ਦਾ ਪੁੱਤ ਬਾਜੂ, ਕਿਸੇ ਦੀ ਚੁੱਲ੍ਹੇ ਦੀ ਅੱਗ ਜਲਦੀ ਰਹਿ ਜੂ ਪੁੱਤ।
ਹਾਂ ਬਾਪੂ ਜੀ, ਕਦੇ ਕਦੇ ਤੇ ਮੈਨੂੰ ਇਹੀ ਲੱਗਦਾ ਹੈ ਕਿ ਭਗਵਾਨ ਨੇ ਮੈਨੂੰ ਭੇਜਿਆ ਹੀ ਇਸ ਕੰਮ ਵਾਸਤੇ। ਬਸ ਮੈਂ ਤੇ ਆਪਣਾ ਫਰਜ਼ ਨਿਭਾ ਰਹੀ ਹਾਂ ਤੇ ਆਪਣਾ ਫਰਜ਼ ਸਮਝ ਕੇ ਇਹ ਕੰਮ ਕਰ ਰਹੀ ਹਾਂ। ਬਾਪੂ ਜੀ ਮੈਂ ਤੇ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਕੀ ਗੱਲ ਕਰਨੀ ਸੀ?
ਕੀ ਦੱਸਾਂ ਬਾਪੂ ਜੀ, ਗੱਲ ਤੇ ਥੋੜੀ ਚਿੰਤਾ ਵਾਲੀ ਵੀ ਹੈ
ਅੱਛਾ ਪੁੱਤ,
ਤੇ ਦੱਸੇ ਬਿਨਾਂ ਰਿਹਾ ਵੀ ਨਹੀਂ ਜਾਂਦਾ।
ਤੇ ਪੁੱਤ ਫਿਰ ਘਰੇ ਬਾਗ ਚੱਲਦੇ ਹਾਂ, ਜੇ ਕੋਈ ਪਰਦੇ ਦੀ ਗੱਲ ਹੈ।
ਨਾ ਨਾ ਬਾਪੂ ਜੀ, ਮੈਂ ਘਰੋਂ ਹੀ ਆਈ ਹਾਂ। ਵੀਰਾਂ ਹਾਂ ਵੀਰਾਂ ਨਾਲ ਦੁੱਖ ਸੁੱਖ ਤੇ ਮੈਂ ਕਰਿਆ ਹੀ, ਪਰ ਮੈਂ ਵੀਰਾਂ ਕੋਲੇ ਗੱਲ ਨਹੀਂ ਕੀਤੀ।
ਅੱਛਾ ਪੁੱਤ।
ਉਹਨੂੰ ਵਿਚਾਰੀ ਨੂੰ ਕਿਉਂ ਦੱਸਣੀ ਕੋਈ ਇਹੋ ਜਿਹੀ ਗੱਲ, ਉਹ ਤੇ ਪਹਿਲੇ ਹੀ ਬਿਪਤਾ ਦੀ ਮਾਰੀ ਹੈ ਵਿਚਾਰੀ।
ਹੋਰ ਪੁੱਤ,
ਗੱਲ ਤੇ ਬਾਪੂ ਜੀ ਪਰਦੇ ਵਾਲੀ ਹੈ, ਤੁਹਾਨੂੰ ਹੀ ਦੱਸਣੀ ਸੀ ਮੈਂ।
ਕੀ ਦੱਸਣੀ ਹੈ ਪੁੱਤ, ਇਹ ਜੀ ਪਰਦੇ ਵਾਲੀ ਗੱਲ ਹੈ?
ਬਾਪੂ ਜੀ ਆ ਵੀਰਾਂ ਦੇ ਸਹੁਰਿਆਂ ਤੋਂ ਨਾ ਮੈਨੂੰ ਇੱਕ ਬੰਦਾ ਮਿਲਿਆ ਸੀ, ਉਹਦਾ ਨਾਂ ਸੀ ਬਿੱਕਰ। ਉਹ ਵਿਚੋਲਗਿਰੀ ਕਰਦਾ ਏ।
ਅੱਛਾ।
ਕਹਿੰਦਾ ਮੇਰਾ ਨਾਂ ਤਾਂ ਬਿੱਕਰ ਵਿਚੋਲੇ ਕਹਿੰਦੇ ਆ ਮੈਨੂੰ।
ਹਾਂ।
ਤੇ ਬਾਪੂ ਜੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਵੀਰਾਂ ਦੀ ਸੱਸ ਵੀਰਾਂ ਦੇ ਘਰ ਵਾਲੇ ਦਾ ਹੋਰ ਵਿਆਹ ਕਰਨ ਨੂੰ ਫਿਰਦੀ ਹੈ।
ਹਾਏ ਪੁੱਤ।
ਹਾਂ ਬਾਪੂ ਜੀ, ਮੈਨੂੰ ਵੀ ਸੁਣ ਕੇ ਬੜਾ ਦੁੱਖ ਲੱਗਿਆ ਸੀ, ਪਰ ਮੈਂ ਕੀ ਕਰਾਂ, ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ। ਮੈਨੂੰ ਤੇ ਇਹ ਮੈਂ ਦੱਸ ਦੇਵਾਂ, ਕਿਤੇ ਵੇਲਾ ਆਪਣੇ ਹੱਥੋਂ ਹੀ ਨਾ ਲੰਘ ਜਾਵੇ ਤੇ ਉਹ ਆਪਣੇ ਮੁੰਡੇ ਨੂੰ ਕਿਤੇ ਹੋਰ ਵਿਆਹ ਲੇ, ਵੀਰਾਂ ਵਿਚਾਰੀ ਫੇਰ ਸਾਰੀ ਜ਼ਿੰਦਗੀ ਆਪਣੇ ਵਾਰ 'ਚ ਬੈਠੀ ਰਵੇ।
ਓਹੋ ਪੁੱਤ, ਚੱਲ ਤੇਰਾ ਸ਼ੁਕਰ ਹੈ ਜਿਹੜੀ ਗੱਲ ਮੈਨੂੰ ਤੂੰ ਦੱਸਤੀ ਪੁੱਤ। ਵੀਰਾਂ ਕੋਲ ਤਾਂ ਨਹੀਂ ਇਹੋ ਜਿਹੀ ਗੱਲ ਕਰੀ ਹੈ ਤੂੰ?
ਨਾ ਬਾਪੂ ਜੀ, ਵੀਰਾਂ ਕੋਲੇ ਤੇ ਮੈਂ ਕੋਈ ਗੱਲ ਨਹੀਂ ਕੀਤੀ। ਉਹ ਤੇ ਵਿਚਾਰੀ ਪਹਿਲਾਂ ਹੀ ਰੋਂਦੀ ਰਹਿੰਦੀ ਹੈ ਦਿਨ ਰਾਤ, ਹੁਣ ਵੀ ਰੋ ਰਹੀ ਸੀ ਮੇਰੇ ਕੋਲ। ਮੇਰਾ ਬੜਾ ਮਨ ਔਖਾ ਹੋਇਆ ਵੀਰਾਂ ਨੂੰ ਦੇਖ ਕੇ।
ਪੁੱਤ ਚੱਲ ਕੋਈ ਨਹੀਂ, ਸ਼ਾਬਾਸ਼ ਹੈ ਧੀ ਤੇਰੇ। ਮੈਂ ਨਾ ਐਂ ਕਰਦਾ, ਨਾਲ ਤਾਂ ਆਪਣੇ ਪਿੰਡ ਵਾਲੇ ਸਰਪੰਚ ਨਾਲ ਗੱਲ ਕਰਦਾ, ਫਿਰ ਉਹਨਾਂ ਸਰਪੰਚ ਨਾਲ ਜਾ ਕੇ ਕੋਈ ਗੱਲਬਾਤ ਕਰਾਂਗੇ ਪੁੱਤ। ਮੌਕਾ ਤਾਂ ਸੰਭਾਲ ਲਈਏ ਜਾ ਕੇ ਆਪਾਂ ਕੋਈ।
ਬਿਲਕੁਲ ਬਾਪੂ ਜੀ, ਮੌਕਾ ਤੇ ਆਪਾਂ ਨੂੰ ਸੰਭਾਲਣਾ ਚਾਹੀਦਾ। ਤੁਸੀਂ ਜ਼ਿਆਦਾ ਚਿੰਤਾ ਵੀ ਨਾ ਕਰਿਓ। ਮੈਂ ਵਿਕਰ ਵਿਚੋਲੇ ਨੂੰ ਕਹਿਤਾ ਸੀ ਕਿ ਤੂੰ ਇਹਦੀ ਸੱਸ ਨੂੰ ਲਾਰਿਆਂ 'ਚ ਹੀ ਰੱਖੀ, ਰਿਸ਼ਤਾ ਰੁਸ਼ਤਾ ਨਾ ਕਰਵਾਈ। ਬੰਦਾ ਤੇ ਉਹ ਮੈਨੂੰ ਚੰਗਾ ਲੱਗਿਆ ਵਿਚਾਰਾ, ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ ਨਾ ਕਿ ਬੰਦਾ ਕਿਹੋ ਜਾਏ। ਕਹਿੰਦਾ ਸੀ ਕੋਈ ਗੱਲ ਨਹੀਂ ਭੈਣੇ, ਮੈਂ ਰਿਸ਼ਤਾ ਨਹੀਂ ਕਰਾਉਂਦਾ, ਮੈਂ ਲਾਰਿਆਂ 'ਚ ਹੀ ਰੱਖਾਂਗਾ।
ਸ਼ਾਬਾਸ਼ ਪੁੱਤ ਉਹਦੀ ਵੀ, ਸ਼ਾਬਾਸ਼ ਪੁੱਤ ਤੇਰੇ, ਜਿਹੜੇ ਤੂੰ ਸਾਰੀ ਬਿੜਕ ਦਿੱਤੀ ਮੈਨੂੰ। ਬਹੁਤ ਬਹੁਤ ਧੰਨਵਾਦ ਆ ਪੁੱਤ ਤੇਰਾ। ਮੈਂ ਨਾ ਤੇਰਾ ਧੰਨਵਾਦ ਕਰ ਨਹੀਂ ਸਕਦਾ ਕਿਸੇ ਲੋੜ ਤੇ, ਤੂੰ ਮੇਰੀ ਮਜਬੂਰੀ ਸਮਝ ਲੈ ਪੁੱਤ।
ਉਹ ਕਿਉਂ ਬਾਪੂ ਜੀ? ਉਹ ਨਾ ਬਾਪੂ ਜੀ, ਮਨ ਨਾ ਹੌਲਾ ਕਰੋ, ਧੰਨਵਾਦ ਕਾਹਦਾ ਏ? ਜਿਵੇਂ ਵੀਰਾਂ ਤੁਹਾਡੀ ਧੀ ਹੈ ਨਾ, ਤਾਰੋ ਵੀ ਤੁਹਾਡੀ ਧੀ ਹੈ, ਮੈਨੂੰ ਧੀ ਸਮਝੋ ਆਪਣੀ।
ਹਾਂ ਹਾਂ ਪੁੱਤ, ਧੀ ਆ ਤੂੰ ਮੇਰੀ। ਜੇ ਧੀ ਨਾ ਹੁੰਦੀ ਨਾ, ਤੂੰ ਮੇਰਾ ਇੰਨਾ ਫਿਕਰ ਕਿਉਂ ਕਰਦੀ?
ਹਾਂ ਕੋਈ ਨਹੀਂ ਬਾਪੂ ਜੀ, ਫਿਕਰ ਨਾ ਕਰੋ ਤੁਸੀਂ। ਇੱਕ ਵਾਰ ਤੁਸੀਂ ਸਰਪੰਚ ਨਾਲ ਗੱਲ ਕਰ ਲਓ, ਜੇ ਬੁੜੀ ਫੇਰ ਵੀ ਠੀਕ ਨਾ ਆਈ ਨਾ, ਤੇ ਕਹਿੰਦੇ ਹੁੰਦੇ ਆ ਨਾ, ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤੇ ਉਂਗਲ ਟੇਢੀ ਕਰ ਲਵੇ, ਫਿਰ ਮੈਂ ਦੇਖਾਂਗੀ।
ਚੱਲ ਪੁੱਤ, ਮੈਂ ਵੀ ਸਰਪੰਚ ਨਾਲ ਗੱਲ ਕਰ ਦਾਂਗਾ, ਨਾਲੇ ਫਿਰ ਉੱਥੋਂ ਵਾਲੇ ਸਰਪੰਚ ਨਾਲ ਵੀ ਆਪਾਂ ਜਾ ਕੇ ਗੱਲ ਕਰਾਂਗੇ। ਉਹਨੇ ਮੈਨੂੰ ਆਖਿਆ ਸੀ ਪੁੱਤ ਵੀ ਬਾਪੂ ਜੀ ਮੈਂ ਤੁਹਾਡੇ ਨਾਲ ਆ, ਪਰ ਤੁਸੀਂ ਇਹ ਕਿਹਾ ਨਾ ਆਹ ਸਥਿਤੀ ਸਮਝੋ ਵੀ ਤੁਹਾਡਾ ਸਮਾਨ ਵੀ ਇਹਨਾਂ ਨੇ ਮੱਲੋ ਮੱਲੀ ਲੱਦਤਾ। ਪੁੱਤ ਫਿਰ ਮੈਂ ਕੀ ਕਰਦਾ, ਜੇ ਉਹ ਮਾਰ ਬੂਰ ਦਿੰਦੇ ਮੇਰੀ ਕੁੜੀ ਨੂੰ, ਮੈਂ ਜਮੀ ਪੱਟਿਆ ਜਾਂਦਾ। ਚੱਲ ਮੈਂ ਲੈ ਆਇਆ ਪੁੱਤ ਉਹਨੂੰ। ਫਿਰ ਉਹ ਕਹਿੰਦਾ ਸੀ ਕਿ ਤੁਸੀਂ ਦੋ ਤਿੰਨ ਮਹੀਨੇ ਬਾਪੂ ਜੀ ਚੱਲ ਕਿਰਾਂ ਲੈ ਜਾਓ ਕੁੜੀ ਨੂੰ।
ਕੋਈ ਗੱਲ ਨਹੀਂ ਬਾਪੂ ਜੀ, ਜੋ ਹੋ ਗਿਆ ਸੋ ਹੋ ਗਿਆ। ਇਹ ਤੁਹਾਡੀ ਤਾਰੋ ਦੀ ਹੁਣ ਤੁਹਾਡੇ ਨਾਲ ਏ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਵੇਗੀ, ਮੈਂ ਤੁਹਾਡੇ ਨਾਲ ਖੜੀ ਹਾਂ।
ਸ਼ਾਬਾਸ਼ ਪੁੱਤ ਤੇਰੇ, ਸ਼ਾਬਾਸ਼ ਮੇਰੀ ਧੀਏ ਤੇਰੇ। ਮੈਨੂੰ ਤਾਂ ਹੁਣ ਇੰਨੀ ਫਿਕਰ ਲੱਗ ਗਈ, ਉਹ ਤਾਂ ਦੋਨੇ ਮਾਂ ਪੁੱਤ ਇੰਨੇ ਚੰਦਰੇ ਆ, ਕਿਤੇ ਦੂਜਾ ਵਿਆਹ ਹੀ ਨਾ ਲੈ ਲੈ ਪੁੱਤ ਉਹ।
ਔਰ ਨਹੀਂ ਬਾਪੂ ਜੀ, ਮੈਂ ਬਿੱਕਰ ਵਿਚੋਲੇ ਨੂੰ ਸਮਝਾਤਾ ਸੀ ਵੀ ਤੂੰ ਨਾ ਲਾਰਿਆਂ 'ਚ ਹੀ ਰੱਖਣਾ, ਰਿਸ਼ਤਾ ਨਹੀਂ ਕਰਵਾਉਣਾ। ਕੋਈ ਕਾਇਦਾ ਕਾਨੂੰਨ ਵੀ ਹੁੰਦਾ। ਬੁੜੀ ਨੂੰ ਨਾ ਮੈਂ ਚੰਗੀ ਤਰ੍ਹਾਂ ਸਮਝਾਤਾ ਸੀ ਵੀ ਜਾ ਤੇ ਸਿੱਧੀ ਹੋ ਕੇ ਕੁੜੀ ਨੂੰ ਘਰੇ ਵਸਾ ਲੈ, ਨਹੀਂ ਤੇ ਇਹਦਾ ਬਣਦਾ ਹੱਕ ਦੇ ਦੇ। ਤੇ ਫਿਰ ਤੇ ਸੁੰਨ ਹੋ ਗਈ ਇਹ ਬੁੜੀ ਸੁਣ ਕੇ ਮੇਰੀ ਗੱਲ।
ਕਾਇਦਾ ਕਾਨੂੰਨ ਤਾਂ ਹੁੰਦਾ ਪੁੱਤ, ਪਰ ਉਹ ਨਹੀਂ ਸਮਝਦੇ।
ਮਾੜਾ ਜਿਹਾ ਕੂਲਰ ਖਰਾਬ ਹੋ ਗਿਆ, ਕੁੜੀ ਨੂੰ ਕਹਿੰਦੇ ਨਵਾਂ ਲੈ ਕੇ ਆ। ਪੰਦਰਾਂ ਸਾਲ ਹੋ ਗਏ ਪੁੱਤ, ਸਾਨੂੰ ਟਿੰਡੀ ਦੇ ਬੀਜ ਤੇ ਟੰਗ ਛੱਡਿਆ ਉਹਨਾਂ ਨੇ। ਮੈਂ ਕੀ ਕਰਾਂ, ਜੇ ਨਹੀਂ ਦਿੰਦਾ ਤਾਂ ਵੀ ਮਰਦਾ। ਮੈਂ ਹੁਣ ਕੱਡਾ ਕਿੰਨਾ ਕੁ ਸੌਖਾ ਵੀ ਉਹਨਾਂ ਦਾ ਘਰ ਭਰ ਦੂੰ ਪੁੱਤ ਜਾ ਕੇ। ਤੈਨੂੰ ਵੀ ਮੇਰੀ ਕਬੀਲਦਾਰੀ ਦਾ ਪਤਾ ਹੀ ਹੈ, ਮੁੰਡਾ ਮੇਰਾ ਭਗਤ ਹੈ, ਉਹ ਜਮੀ ਭਗਤਾਂ ਮਰ ਗਏ। ਮੈਂ ਹੁਣ ਪੁੱਤ ਕਿੱਧਰ ਜਾਵਾਂ? ਮੈਨੂੰ ਤਾਂ ਹੁਣ ਇਹ ਸੋਚ ਹੈ ਵੀ ਜੇ ਮੈਂ ਮਰ ਗਿਆ ਤੇ ਪੁੱਤ ਮੇਰੀ ਧੀ ਦਾ ਕੀ ਬਣੂਗਾ। ਮੈਨੂੰ ਤਾਂ ਮੇਰੀ ਧੀ ਦੀ ਬੜੀ ਸੋਚ ਹੈ।
ਬਾਪੂ ਜੀ, ਹੌਸਲਾ ਰੱਖੋ, ਮਨ ਨਾ ਹੌਲਾ ਕਰੋ। ਮੈਂ ਤੁਹਾਨੂੰ ਕਹਿ ਤਾ ਨਾ, ਇੱਕ ਵਾਰ ਤੁਸੀਂ ਗੱਲ ਕਰਕੇ ਵੇਖ ਲਓ, ਜੇ ਮੰਨਦੇ ਨੇ ਤਾਂ ਠੀਕ ਹੈ, ਨਹੀਂ ਤੇ ਫਿਰ ਤਾਰੋ ਨਾ ਅਸਲੀ ਰੂਪ ਦਿਖਾਏਗੀ ਉਹਨਾਂ ਨੂੰ। ਉਹ ਜੀਤਾ ਵੀ ਢਾਣੀ ਵਾਲਿਆਂ ਦਾ ਮੁੰਡਾ ਇਦਾਂ ਹੀ ਕਰਦਾ ਸੀ, ਕਰਤਾ ਨਾ ਫਿਰ ਪਾਰਨ ਤਾਰਾ। ਦੇਖਿਆ ਹੀ ਹੈ ਤੁਸੀਂ।
ਹਾਂ।
ਕਿਉਂ ਮਨ ਡੋਲਦਾ ਹੈ ਤੁਹਾਡਾ ਜਦੋਂ ਖੜੀ ਹੈ ਤਾਰੋ ਤੁਹਾਡੇ ਨਾਲ ਬਾਪੂ ਜੀ?
ਪੁੱਤ, ਮਨ ਤਾਂ ਮੇਰਾ ਤਾਂ ਡੋਲਦਾ ਵੀ ਮੈਂ ਹੁਣ ਕਿੰਨੇ ਕੁ ਚਿਰ ਦਾ, ਉਹ ਭਗਤ ਹੈ, ਉਹਨੂੰ ਤਾਂ ਵਿਚਾਰੇ ਨੂੰ ਕੁਛ ਔੜਦੀ ਨਹੀਂ, ਉਹ ਕੀ ਕਰੂਗਾ ਬਾਅਦ ਚ।
ਹਾਂ, ਕੁਛ ਨਹੀਂ ਹੁੰਦਾ ਬਾਪੂ ਜੀ, ਹੌਸਲਾ ਰੱਖੋ, ਬਥੇਰੀ ਲੰਬੀ ਉਮਰ ਹੈ। ਮੈਂ ਤੇ ਕਹਿੰਦੀ ਹਾਂ ਮੇਰੀ ਉਮਰ ਵੀ ਤੁਹਾਨੂੰ ਲੱਗ ਜੇ ਬਾਪੂ ਜੀ।
ਨਾ ਪੁੱਤ, ਮੈਂ ਤਾਂ ਕਹਿੰਦਾ ਜਿਹੜੀ ਮੇਰੀ ਬਚੀ ਉਮਰ ਉਹ ਵੀ ਤੈਨੂੰ ਲੱਗ ਜੇ, ਜਿਹੜੇ ਤੂੰ ਲੋਕਾਂ ਦੇ ਭਲੇ ਕਰਦੀ ਹੈ ਪੁੱਤ। ਸ਼ਾਬਾਸ਼ ਹੈ ਮੇਰੀ ਧੀਏ ਤੇਰੇ।
ਚੱਲ ਕੋਈ ਗੱਲ ਨਹੀਂ ਬਾਪੂ ਜੀ, ਘਰੇ ਜਾ ਕੇ ਆਰਾਮ ਕਰੋ, ਪਾਣੀ ਦਾਣੀ ਪੀਓ, ਐਵੇਂ ਫਿਕਰ ਨਾ ਕਰੀ ਜਾਇਓ।
ਕੋਈ ਨਹੀਂ, ਕੋਈ ਨਹੀਂ ਪੁੱਤ।
ਹੈਗੀ ਹੈ ਤਾਰੋ ਤੁਹਾਡੀ ਦੀ। ਠੀਕ ਹੈ ਬਾਪੂ ਜੀ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੇ ਭਗਵਾਨ, ਜੇ ਤੂੰ ਧੀਆਂ ਦਿਨਾ ਹੈ ਨਾ ਤੇ ਉਹਨਾਂ ਦੇ ਵਿਚਾਰੀਆਂ ਦੇ ਲੇਖ ਵੀ ਚੰਗੇ ਲਿਖ ਦਿਆ ਕਰ। ਐਦਾਂ ਮਾਂ ਪਿਓ ਮੈਥੋਂ ਰੋਂਦੇ ਦੇਖੇ ਨਹੀਂ ਜਾਂਦੇ। ਚੱਲ ਦੇਖਦੀ ਹਾਂ, ਜੋ ਸੁਧਰੇ ਤੇ ਠੀਕ ਹੈ, ਨਹੀਂ ਤੇ ਮੈਨੂੰ ਕੁਛ ਕਰਨਾ ਪਏਗਾ। ਮੇਰੇ ਤੋਂ ਵਿਚਾਰਾ ਭਗਤਾ ਤੇ ਵੀਰਾਂ ਤੇ ਬਾਪੂ ਦੇਖਿਆ ਨਹੀਂ ਜਾਂਦਾ ਰੋਂਦਾ, ਨਹੀਂ ਤੇ ਫਿਰ ਮੈਂ ਹੀ ਕਰਾਂਗੀ ਉਹਦਾ ਇੱਕ ਪਾਸਾ। ਪਹਿਲਾਂ ਬਥੇਰਾ ਸੁਧਾਰੇ ਨੇ ਤਾਰੋ ਨੇ।
ਜੈਲਿਆ। ਹਾਂ ਬਾਈ। ਧਰਮ ਨਾਲ ਨਜ਼ਾਰਾ ਹੀ ਆ ਗਿਆ। ਜ਼ਮਾਨਤ ਹੋ ਗਈ? ਹਾਂ ਬਾਈ। ਇਹ ਵੀ ਵਧੀਆ ਹੋਇਆ। ਹੋਰ ਦੱਸ ਜੈਲੇ, ਉੱਥੇ ਬਾਪੂ ਕਿਵੇਂ ਸੀ? ਬਾਈ, ਬਾਪੂ ਨਜ਼ਾਰਿਆਂ ਸੀ।
ਬਾਈ, ਮੇਰੇ ਵਿੱਚ ਮਾਰਿਆ।
ਓਏ, ਤੈਨੂੰ ਦਿਖਦਾ ਨਹੀਂ ਵੀ ਜੱਗੇ ਦੀ ਗੱਡੀ ਆਉਂਦੀ ਐ?
ਬਾਈ, ਬਾਈ, ਤੂੰ ਮੇਰੇ ਵਿੱਚ ਮਾਰੀ ਗੱਡੀ।
ਲੈ ਦੇਖੀ, ਨਾਲੇ ਮੇਰੇ ਵਿੱਚ ਮਾਰਿਆ, ਨਾਲੇ ਮੈਨੂੰ ਕੁੱਟਣਗੇ।
ਓਏ ਕੰਨ ਖੋਲ ਕੇ ਗੱਲ ਸੁਣ ਲੈ, ਅੱਗੇ ਪਿੱਛੇ ਤੋਂ ਜਦੋਂ ਵੀ ਜੱਗੇ ਦੀ ਗੱਡੀ ਆਉਂਦੀ ਹੈ ਨਾ, ਤੇ ਇੱਕ ਪਾਸੇ ਹੋ ਜਾ ਕਰ, ਤੇ ਨਹੀਂ ਕਿਤੇ ਮਿੱਧੇ ਹੀ ਨਾ ਜਾਵੇਂ।
ਬਾਈ ਮੈਂ ਤਾਂ ਹੁਣ ਵੀ ਪਾਸੇ ਹੀ ਸੀਗਾ, ਤੂੰ ਮੇਰੇ ਵਿੱਚ ਮਾਰੀ ਆ ਜਾਣ ਕੇ।
ਓਏ ਗੱਡੀ ਤਾਂ ਵਿੱਚ ਮਾਰੀ ਨਹੀਂ ਜਿਉਣ ਜੋਗਿਆ, ਜੇ ਗੱਡੀ ਵਿੱਚ ਮਾਰੀ ਹੁੰਦੀ ਨਾ, ਤੂੰ ਇੱਥੇ ਨਹੀਂ ਧਰਮਰਾਜ ਕੋਲੇ ਭੇਜਿਆ ਹੁੰਦਾ।
ਨਾ ਬਾਈ, ਮੈਂ ਮੈਂ ਤਾਂ ਹੁਣ ਵੀ ਪਾਸੇ ਹੀ ਸੀਗਾ। ਉਹ ਤਾਂ ਉਹ ਮੈਥੋਂ ਸਾਈਕਲ ਹੋ ਗਿਆ ਹੋਣਾ ਇੱਧਰ ਨੂੰ, ਤਾਂ ਕਰਕੇ ਗੱਡੀ ਵਿੱਚ ਵੱਜ ਗਈ। ਤੇ ਗਾਹਾਂ ਤੋਂ ਬਈ ਮੈਂ ਮੈਂ ਪਰੀ ਹੋ ਜਾ ਕਰੂੰਗਾ ਜਦੋਂ ਤੇਰੀ ਗੱਡੀ ਆਇਆ ਕਰੂਗੀ।
ਉਹ ਜੱਗੇ ਬਾਈ, ਇਹਦਾ ਪਹਿਲੀ ਵਕਤ ਦਾ ਮਾਰਿਆ, ਆ ਚੱਲ ਗਏ ਆਪਾਂ।
ਜੈਲਿਆ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਇਹਦੇ ਪਿਓ ਦੀ ਵਜ੍ਹਾ ਕਰਕੇ ਆਪਣਾ ਬਾਪੂ ਜੇਲ੍ਹ 'ਚ ਸੜ ਰਿਹਾ ਹੈ।
ਹਾਂ, ਆਏ ਐ ਬਾਈ ਜੈਲੇ, ਫਿਰ ਮੇਰੇ ਬਾਪੂ ਨੇ ਜੇ ਕੋਈ ਗੱਲ ਕਹੀ ਹੈ, ਤੁਸੀਂ ਉਹਦੇ ਨਾਲ ਗੱਲ ਕਰ ਲਓ, ਫਿਰ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ।
ਉਹ ਜੱਗੇ ਬਾਈ, ਇਹਦਾ ਵਿਚਾਰਾ ਭਗਤ ਬੰਦਾ ਹੈ, ਆਪਾਂ ਇਹਦੇ ਪਿਓ ਨਾਲ ਹੀ ਵੇਖਾਂਗੇ, ਨਾਲੇ ਬਈ ਗਲਤੀ ਵੀ ਉਸੇ ਦੀ ਹੈ।
ਜਾ ਓਏ, ਤੈਨੂੰ ਮਾਫ ਕੀਤਾ, ਤੇ ਚੱਕ ਆਪਣੇ ਛਕੜੇ ਨੂੰ ਤੇ ਡੰਡੀ ਰਗੜ ਇੱਥੋਂ।
ਲੈ ਦੇਖੀ, ਮੇਰਾ ਸਾਰਾ ਸਾਈਕਲ ਤੋੜਤਾ, ਨਾਲੇ ਤਾਂ ਨਾਲੇ ਮੈਨੂੰ ਐਂ ਕਹਿ ਕੇ ਗਏ ਨੇਗੇ ਵੀ ਭਲਾ ਮੈਂ ਤਾਂ ਕੁਛ ਕਹੀ ਨਹੀਂਗਾ ਤੁਹਾਨੂੰ। ਮੈਂ ਬਾਪੂ ਨੂੰ ਦੱਸੂਗਾ ਵੀ ਇਹਨਾਂ ਨੇ ਮੇਰੇ ਤੇ ਗੱਡੀ ਮਾਰੀ, ਸਾਰਾ ਸਾਈਕਲ ਤੋੜ ਦੇਣਾ ਸੀਗਾ। ਲੈ ਦੇਖੀ, ਲੋਕ ਵੀ ਮਾੜੇ ਤੇ ਰੋਬ ਚਲਾਉਂਦੇ ਨੇਗੇ।
ਉਹ ਕੀ ਹੋ ਗਿਆ ਪੁੱਤ?
ਬਾਪੂ, ਮੇਰੇ ਨਾ ਉੱਤੇ ਖੇਤ ਜੱਗੇ ਨੇ ਜੀਪ ਮਾਰੀ ਵਿੱਚ, ਮੇਰੇ ਸੱਟ ਵੱਜੀ।
ਜੱਗੇ ਨੇ ਪੁੱਤ? ਕਿਹੜੇ ਜੱਗੇ ਨੇ?
ਜੰਗੀਰ ਕੇ ਨੇ।
ਓਹੋ, ਉਹ ਤੁਹਾਡਾ ਬੇੜਾ ਬਹਿ ਜੇ। ਉਹ ਦੇਖ ਤਾਂ ਲਓ, ਐਡੇ ਭਗਤ ਬੰਦੇ ਨਾਲ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ।
ਨਾਲੇ ਬਾਪੂ, ਮੇਰੇ ਤਾਂ ਕਸੂਰ ਹੀ ਨਹੀਂ ਸੀਗਾ, ਮੈਂ ਤਾਂ ਇੱਕ ਪਾਸੇ ਪਾਸੇ ਤੁਰਿਆ ਆਉਂਦਾ ਸੀਗਾ, ਉਹਨੇ ਐ ਨੂੰ ਮੋੜਤੀ ਮੇਰੇ ਬੰਨੀ ਤੇ ਮੇਰੇ ਵਿੱਚ ਮਾਰੀ, ਮੈਂ ਡਿੱਗ ਪਿਆ, ਨਾਲੇ ਮੇਰਾ ਸਾਈਕਲ ਤੋੜਤਾ।
ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਧੀਰਜ ਰੱਖ, ਮੈਂ ਜਾਣਾ ਉਹਨਾਂ ਦੇ ਘਰੇ ਲਾਂਭਾ ਦੇਣਾ। ਕੰਜਰ ਨੇ ਕਿੱਥੋਂ ਤਕਾ ਲਿਆ ਨੇ। ਕੋਈ ਨਹੀਂ, ਮੈਂ ਜਾਣਾ ਪੁੱਤ।
ਆ ਕੇ ਮੈਂ ਉਸ ਨੂੰ ਪਾਣੀ ਪਿਆਉਂ, ਹੁਣੀ ਜਾਣਾ ਮੈਂ। ਉਹ ਕੰਜਰੋ, ਉਹ ਇਸ ਗਰੀਬ ਤੋਂ ਤੁਸੀਂ ਮੰਗਦੇ ਹੋ ਤੁਸੀਂ? ਲੈ ਬੈਲ ਪੁਣੇ ਕਰਨ ਨੂੰ ਮੇਰਾ ਮੁੰਡਾ ਇੱਥੇ ਆਇਆ ਸੀਗਾ, ਉਹ ਮਾੜੀ ਮੋਟੀ ਤਾਂ ਸ਼ਰਮ ਕਰ ਲੈਂਦਾ, ਉਹ ਤਾਂ ਜਮਾ ਰੱਬ ਦਾ ਰੂਪ ਹੈ। ਉਹ ਜੇ ਤੇਰੇ ਕੋਈ ਦਿਲ 'ਚ ਸ਼ੱਕ ਸ਼ੁਬਾ ਹੈ ਤਾਂ ਮੇਰੇ ਨਾਲ ਬਹਿ ਕੇ ਕੱਢ ਲਾ, ਭਲਾ ਉਹ ਜਵਾਕ ਤੋਂ ਦੱਸ ਕੀ ਮੰਗਦਾ ਹੈ? ਉਹ ਜੱਗਿਆ, ਉਹ ਜੱਗੇ, ਉਹ ਜੱਗੇ,
ਹਾਂਜੀ ਤਾਇਆ ਜੀ, ਆ ਜਾਓ।
ਉਹ ਕਿੱਥੇ ਆ ਭਾਈ ਜੱਗਾ?
ਤਾਇਆ ਜੀ, ਮੈਨੂੰ ਕਿਹੜਾ ਦੱਸ ਕੇ ਜਾਂਦੇ ਨੇ, ਕੀ ਪਤਾ ਕਿੱਥੇ ਹੋਣਗੇ, ਘਰੇ ਤਾਂ ਹੈ ਨਹੀਂ। ਕਿਵੇਂ ਤਾਇਆ ਜੀ, ਕੋਈ ਕੰਮ ਸੀਗਾ?
ਉਹ ਭਾਈ ਕੰਮ ਕੁਮ ਤਾਂ ਮੈਨੂੰ ਕੋਈ ਨਹੀਂ ਸੀ ਉਹਦੇ ਤੱਕ, ਮੈਂ ਤਾਂ ਲਾਂਭਾ ਲੈ ਕੇ ਆਇਆ ਭਾਈ।
ਕੀ ਹੋ ਗਿਆ ਤਾਇਆ ਜੀ?
ਉਹ ਭਾਈ ਸਾਡੇ ਅੱਜ ਨਾ ਭਗਤੇ 'ਚ ਪਤਾ ਨਹੀਂ ਤੇ ਕੋਈ ਮੋਟਰਸਾਈਕਲ ਸੀ, ਪਤਾ ਨਹੀਂ ਜੀਪ ਸੀ, ਉਹ ਵਿੱਚ ਮਾਰ ਗਿਆ, ਉਹਦਾ ਜ਼ਿਆਦਾ ਬਾਹਲੀ ਸੱਟ ਨਹੀਂ ਵੱਜੀ ਮੁੰਡੇ ਦੇ।
ਮਾੜੀ ਗੱਲ ਆ ਤਾਇਆ ਜੀ ਇਹਨਾਂ ਦੀ। ਜੇ ਸੱਚ ਪੁੱਛੋ ਨਾ ਤਾਇਆ ਜੀ, ਮੈਂ ਵੀ ਬਹੁਤ ਦੁਖੀ ਹਾਂ। ਉਹ ਕਿਹੜਾ ਮੇਰੀ ਮੰਨਦਾ ਗਾ। ਇਹੋ ਜਿਹਾ ਕੋਈ ਦਿਨ ਨਹੀਂ ਲੰਘਿਆ ਜਿੱਦੇ ਉਹਨੇ ਮੇਰੇ ਨਾਲ ਕੁੱਟਮਾਰ ਨਾ ਕੀਤੀ ਹੋਵੇ। ਮੈਂ ਤਾਂ ਰੋਜ਼ ਆਪਦੇ ਪਿਓ ਨੂੰ ਕੋਸਦੀ ਹਾਂ ਕਿ ਉਹਨੇ ਮੈਨੂੰ ਇਸ ਬੰਦੇ ਨਾਲ ਵਿਆਹਿਆ ਜਾਂ ਮੈਨੂੰ ਵੇਚਿਆ। ਤਾਇਆ ਜੀ, ਇਸ ਬੰਦੇ ਨਾਲ ਵਿਆਹਣ ਨਾਲੋਂ ਚੰਗਾ ਤਾਂ ਮੈਨੂੰ ਮੇਰਾ ਪਿਓ ਖੂਹ 'ਚ ਹੀ ਧੱਕਾ ਦੇ ਦਿੰਦਾ। ਕੋਈ ਗੱਲ ਨਹੀਂ ਤਾਇਆ ਜੀ, ਤੁਹਾਡਾ ਇਹ ਲਾਂਭਾ ਮੈਂ ਜ਼ਰੂਰ ਦਊਂਗੀ। ਮੈਂ ਤਾਂ ਛਿੱਤਰ ਹੀ ਖਾਣਾ ਹੈ ਤਾਇਆ ਜੀ, ਖਾ ਲੂੰਗੀ।
ਉਹ ਭਾਈ ਕੋਈ ਨਹੀਂ, ਮੈਂ ਤੁਹਾਡੀ ਗੱਲ ਵੀ ਸਮਝਦਾ, ਉਹ ਪਰ ਜੇ ਸਿਆਣੇ ਕਹਿੰਦੇ ਹੁੰਦੇ ਨਾ, ਜੇ ਆਪਾਂ ਲੋਹੇ ਨੂੰ ਕੁੱਟੀ ਜਾਈਏ ਨਾ, ਆਖਰਕਾਰ ਉਹ ਵੀ ਇੱਕ ਦਿਨ ਸਿੱਧਾ ਹੋ ਜਾਂਦਾ। ਚੱਲ ਕੋਈ ਨਹੀਂ ਭਾਈ, ਇਹਦਾ ਵਿਚਾਰੀ ਦਾ ਜਵਾਕੜੀ ਦਾ ਵੀ ਕੀ ਬਣੂ। ਲੈ ਮਣਾ ਭਰਾ ਪੀਤਾ ਗਿਆ ਸੀ, ਉਹ ਜਵਾਕੜੀ ਨੂੰ ਬੋਲ ਕੋਲ ਬੈਠਾ, ਉਹਦਾ ਜਵਾਕੜੀ ਦਾ ਕੀ ਕਸੂਰ ਸੀਗਾ, ਗੱਲ ਤਾਂ ਉਹ ਜੱਟ ਨਾਲ ਹੈ। ਚੱਲ ਦੇਖਦੇ ਹਾਂ ਇੱਕ ਦੋ ਵਾਰੀ ਕਹਿ ਕੇ ਜੇ ਮੰਨਦਾ ਮੰਨਦਾ, ਨਹੀਂ ਫਿਰ ਕੋਈ ਹੋਰ ਹੀਲਾ ਕਰਦੇ ਹਾਂ, ਦੇਖਦੇ ਹਾਂ ਫਿਰ ਇਹਦੇ ਨਾਲ ਕੀ ਬਣਦਾ।
ਲੈ ਬਾਈ, ਪਾਣੀ ਪੀ ਲੈ। ਸੱਟ ਬਾਹਲੀ ਤਾਂ ਨਹੀਂ ਵੱਜੀ?
ਨ- ਨ- ਨਾ ਭੈਣੇ, ਊਂ ਤਾਂ ਐ ਦੁੱਖ ਤਾਂ ਲੱਗੀ ਜਾਂਦਾ ਹੈਗਾ ਵੀ ਐ ਲਹੂ ਨਹੀਂ ਨਿਕਲਿਆ ਹੈਗਾ, ਇੱਥੇ ਇੱਥੇ ਵੱਜ ਗਈ ਜੀ।
ਲੈ ਭਲਾ ਐ ਬਾਈ, ਉਹਨੂੰ ਦਿਸੇ ਹੀ ਨਹੀਂ ਹੈਗਾ ਤੂੰ ਉਰੇ ਆਉਂਦਾ।
ਉਹ ਨਾ ਬਾਈ ਉਹਦੇ ਨਾਲ ਇੱਕ ਮੁੰਡਾ ਸੀਗਾ, ਉਹ ਇੱਧਰਲੀ ਸੀਟ ਤੇ ਬੈਠਾ ਸੀਗਾ ਤੇ ਉਹ ਜੱਗਾ ਬਾਈ ਆਪ ਚਲਾਉਂਦਾ ਸੀਗਾ। ਹੁਣ ਪਤਾ ਨਹੀਂ ਤਾਂ ਮ- ਮੈਥੋਂ ਮਾੜਾ ਜਿਹਾ ਸਾਈਕਲ ਐਂ ਜੇ ਹੋ ਗਿਆ ਤੇ ਪਤਾ ਨਹੀਂ ਉਹਨਾਂ ਨੂੰ ਵੀ ਪਤਾ ਹੀ ਨਹੀਂ ਲੱਗਿਆ, ਉਹਨੇ ਇੱਕਦਮ ਐਂ ਮੋੜਤੀ, ਐਂ ਮੋੜ ਕੇ ਫਿਰ ਐਂ ਕਰਤੀ, ਫਿਰ ਉਹ ਮੇਰੇ ਵਿੱਚ ਵੱਜ।
ਚੱਲ ਕੋਈ ਨਾ ਬਾਈ, ਹਲੇ ਵੀ ਬਚਤ ਰਹੇਗੀ, ਇਹ ਤਾਂ ਸੱਟ ਠੀਕ ਹੋ ਜੂਗੀ ਜਮੀ।
ਹਾਂ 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 ਬਈ, ਊਂ ਬਾਂਹ ਐਂ ਮੁੜਦੀ ਤਾਂ ਹੈਗੀ ਹੈਗੀ, ਊਂ ਇੱਥੇ ਦੁੱਖ ਲੱਗਦਾ ਹੈਗਾ।
ਚੱਲ ਬਾਹਲਾ ਨਾ ਐ ਕਰ। ਚੱਲ ਕੋਈ ਨੀ, ਆਥਣੇ ਨਾ ਤੈਨੂੰ ਹਲਦੀ ਵਾਲਾ ਦੁੱਧ ਬਣਾ ਕੇ ਦੇਵਾਂਗੀ, ਨਾਲ ਟਕੋਰ ਜੀ ਕਰ ਦਾਂਗੇ।
ਊਂ ਹਾਂ ਬਾਈ, ਬਾਪੂ ਨਾ ਉਹਨਾਂ ਦੇ ਘਰੇ ਵਗ ਗਿਆ। ਹੁਣ ਮੈਨੂੰ ਐਂ ਜੇ ਲੱਗੀ ਜਾਂਦਾ ਹੈਗਾ ਵੀ ਉਹ ਊਂ ਤਾਂ ਲਾਂਭਾ ਦੇਣ ਗਿਆ ਹੈਗਾ, ਵੀ ਜੇ ਜੱਗਾ ਬਾਈ ਹੋਇਆ ਕਿਤੇ ਬਾਪੂ ਨੂੰ ਉਹ ਨਾ ਗਾਲਾਂ ਗੂਲਾਂ ਦੇਣ ਲੱਗ ਜੇ ਜਾਂ ਬਾਪੂ ਨਾ ਉਹਦੇ ਮਾਰੇ, ਫਿਰ ਵਾਧਾ ਵੱਧ ਜੂਗਾ।
ਹੋਰ ਹੋਰ ਬਾਈ, ਮੈਨੂੰ ਤਾਂ ਆਪ ਫਿਕਰ ਲੱਗ ਰਿਹਾ, ਉਹ ਬੰਦਾ ਹੈ ਨਹੀਂ ਕਿਸੇ ਕੰਮ ਦਾ, ਉਹ ਨਾ ਬਾਪੂ ਨੂੰ ਪੁੱਠਾ ਸਿੱਧਾ ਬੋਲੇ ਜਾਂ ਸੱਟ ਫੇਟ ਮਾਰੇ, ਐਵੇਂ ਵਗ ਗਿਆ ਬਾਪੂ, ਕਾਹਨੂੰ ਜਾਣਾ ਸੀ।
ਦੇਖ ਰੋਣੀਆਂ ਸੂਰਤਾਂ ਕਿਵੇਂ ਇਕੱਠੀਆਂ ਬੈਠੀਆਂ ਨੇ ਨਾ, ਇਹ ਕੀ ਗੁਰਮਤੇ ਕਰੀ ਜਾਂਦੇ ਨੇ, ਦੇਖਾਂ ਤਾਂ ਸਹੀ।
ਬਾਈ, ਤੈਨੂੰ ਤਾਂ ਨਹੀਂ ਕੁਛ ਬੋਲਿਆ ਉਹ?
ਨਾ ਭੈਣੇ, ਊਂ ਐਂ ਬਾਹਲਾ ਤਾਂ ਨਹੀਂ ਉਹਨੇ ਕਿਹਾ ਸੀਗਾ ਵੀ ਇੱਕਦਮ ਮੇਰੇ ਵਿੱਚ ਮਾਰ ਕੇ ਉਹ ਜੀਪ 'ਚੋਂ ਐਂ ਉੱਤਰ ਕੇ ਆ ਕੇ ਤੇ ਫਿਰ ਮੈਨੂੰ ਉਹਨੇ ਧੱਕਾ ਮਾਰਤਾ ਸੀਗਾ ਤੇ ਕਹਿੰਦਾ ਵੀ ਤੈਨੂੰ ਦੀਂਦਾ ਨਹੀਂ ਹੈਗਾ। ਮੈਂ ਆਖਿਆ ਬਾਈ ਵੀ ਮੈਂ ਮੈਂ ਤਾਂ ਆਪਦੇ ਵਾਲੀ ਇੱਧਰਲੀ ਸਾਈਡ 'ਤੇ ਆਈ ਜਾਂਦਾ ਸੀਗਾ, ਵੀ ਜੀਪ ਤਾਂ ਤੂੰ ਮੇਰੇ ਵਿੱਚ ਮਾਰੀ ਹੈ। ਤੇ ਫਿਰ ਬਾਈ ਉਹਨੇ ਮੇਰੇ ਨਾਲੇ ਤਾਂ ਸਾਈਕਲ 'ਤੇ ਐਂ ਠੇਡਾ ਮਾਰਿਆ ਤੇ ਨਾਲੇ ਮੈਨੂੰ ਐਂ ਫੜ ਕੇ ਐਂ ਖਿੱਚ ਧੂਹ ਜਿਹੀ ਕਰਤੀ ਸੀਗੀ।
ਲੈ, ਚੱਲ ਕੋਈ ਨਾ ਬਾਈ, ਮਨ ਨਾ ਖਰਾਬ ਕਰ।
ਤੇ ਫਿਰ ਮੈਂ ਤਾਂ ਬੋਲਿਆ ਨਹੀਂ ਬਾਈ, ਪਰ ਉਹ ਮੈਨੂੰ ਐਂ ਵਾਹਵਾ ਮੇਰੇ 'ਤੇ ਗੁੱਸੇ ਹੋ ਕੇ ਗਿਆ ਹੈਗਾ। ਨਾਲੇ ਕਹਿੰਦਾ ਵੀ ਜੇ ਤੂੰ ਹੁਣ ਅੱਗੇ ਤੋਂ ਮੇਰੇ ਸਾਹਮਣੇ ਆਇਆਗਾ ਵੀ ਹਿਸਾਬ ਲਾ ਲਈ, ਮੈਂ ਤੇਰੇ ਉੱਤੇ ਜੀਪ ਚੜਾ ਦੂੰਗਾ ਕਹਿੰਦਾ।
ਲੈ ਦੱਸ, ਕਿੱਡਾ ਚੰਦਰ ਹੈ, ਪੂਰਾ ਵੀ ਢਿੱਡ ਨਾ ਮੱਚਿਆ ਉਹਦਾ। ਚੱਲ ਕੋਈ ਨਾ ਬਾਈ, ਮਨ ਨਾ ਖਰਾਬ ਕਰ, ਆਪੇ ਰੱਬ ਦੇਖੂ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਭਲੇ ਮਾਨਸਾਂ ਨਾਲ ਐਂ ਕਰਦੇ ਨੇ।
ਲੈ ਜਮਾ ਹੱਦ ਹੋ ਗਈ, ਸ਼ਰਮ ਹੀ ਲਾਤੀ ਕੰਜਰ ਨੇ। ਉਹ ਦਸ ਮੁੰਡੇ ਦਾ ਕੀ ਕਸੂਰ ਹੈ? ਉਹ ਤਾਂ ਭਗਤ ਬੰਦਾ ਜਮਾ, ਉਹਦੇ ਚ ਮਾਰਨ ਬੈਠਦਾ ਹੈ। ਮੇਰੇ ਨਾਲ ਗੱਲ ਕਰ ਜੇ ਕਰਨੀ ਆ ਤੂੰ। ਮਰ ਕੀ ਕਰਾਂ ਕੁੜੀ ਨੂੰ ਦੇਖ ਕੇ।
ਮੈਂ ਗੁਰਮੁਖ ਸਿੰਘ
ਉਹ ਭਾਈ ਠੀਕ ਆ ਛੰਦਰਾ।
ਕਿਵੇਂ ਇਕੱਲੇ ਬੋਲਦਾ ਜਾਣਾ ਹੈ?
ਉਹ ਕੀ ਦੱਸਾਂ ਛੰਦਰਾ ਤੈਨੂੰ, ਉਹ ਆਪਣਾ ਉਹ ਜੱਗਾ ਨਹੀਂ ਬਦਮਾਸ਼ ਜਾ ਉਹਨਾਂ ਦਾ, ਉਹ ਕੱਲ ਆਪਣੇ ਭਗਤ ਚ ਮਾਰ ਗਿਆ ਗੱਡੀ ਗੁੱਡੀ।
ਹੂੰ ਹਾਂ ਹਾਂ। ਅੱਛਾ ਅੱਛਾ।
ਉਹ ਉਹ ਡਿੱਗ ਪਿਆ, ਨਾਲ ਤਾਂ ਉਹਦੇ ਬਾਂਹ ਤੇ ਸੱਟ ਵੱਜ ਗਈ, ਨਾਲੇ ਮੜਾ ਸਿਰ ਚ ਝਰੀਟ ਜੀ ਵੱਜ ਗਈ।
ਠੀਕ ਹੈ। ਹੂੰ।
ਲੈ ਹੁਣ ਦੱਸ ਉਹ ਤੋਂ ਕੀ ਮੰਗਦਾ ਗਰੀਬ ਬੰਦੇ ਤੋਂ?
ਉਹ ਉਹ ਬੈਲੀ ਬੰਦਾ, ਉਹ ਤਾਂ ਆਪਾਂ ਕੀ ਲੈਣਾ ਹੈ, ਪੈੜ ਪਰੀ ਉਹ ਬਾਸਾ ਕਰੀ, ਠੀਕ ਹੈ ਉਹ ਤੋਂ।
ਉਹ ਬਸ ਤਾਂ ਹੀ ਤਾਂ ਕਹਿੰਦੇ ਆ ਵੀ ਦੱਸ ਕੀ ਮੰਗਦਾ ਤੂੰ ਜਵਾਕ ਤੋਂ?
ਹੋਰ ਆਹੋ।
ਜੇ ਕੋਈ ਪੰਗਾ ਲੈਣਾ ਤੂੰ ਮੇਰੇ ਨਾਲ ਲੈ ਲੈ, ਮੈਨੂੰ ਘੇਰ ਲੈ ਜੇ ਘੇਰਨਾ ਤਾਂ।
ਹੂੰ, ਉਹ ਅੱਜ ਕੱਲ੍ਹ ਇਹਨਾਂ ਪ੍ਰਵਾਸਾਂ ਦਾ ਕੀ ਕਹਿ ਸਕਦੇ ਹਾਂ।
ਬਸ ਬਸ ਭਾਈ ਪੁੱਛਣਾ ਕੀ ਕਰੀਏ ਇਹਨਾਂ ਦਾ, ਸ਼ਰਮ ਹੀ ਰਹੀ ਪਈ ਆ, ਮੈਂ ਸ਼ਰਮ ਹੀ ਲਾਤੀ।
ਹੋਰ ਹਾਂ ਹਾਂ ਹਾਂ।
ਠੀਕ ਆ ਭਾਈ।
ਚੰਗਾ।
ਲੈ ਦੇਣ ਤਾਂ ਲਾਂਭਾ ਗਿਆ ਸੀ ਉਹਨਾਂ ਦੇ ਘਰੇ, ਉਹ ਕੁੜੀ ਨੂੰ ਦੇਖ ਕੇ ਮਾਰਿਆ ਮਨ ਹੋਰ ਖਰਾਬ ਹੋ ਗਿਆ। ਉਹ ਵੀ ਵਿਚਾਰੀ ਆਪਦਾ ਦੁੱਖ ਲੈ ਕੇ ਬਹਿ ਗਈ, ਉਹ ਵੀ ਕੀ ਕਰੇ ਵਿਚਾਰੀ, ਤੜਾਂ ਤੜਾਂ ਕੁੱਟ ਸੁੱਟਦਾ ਕੰਜਰ। ਵਿਚਾਰੀ ਦਾ ਹਾਲ ਦੇਖ ਕੇ ਲਾਂਭਾ ਦੇਣ ਜੋਗਰਾ ਵੀ ਨਹੀਂ ਰਿਹਾ ਮੈਂ ਤਾਂ। ਸਰੇ ਹੀ ਪਿਆ ਰੱਬਾ ਤੇਰਾ, ਇਹੋ ਜਿਹੇ ਕੰਜਰਾਂ ਨੂੰ ਤੂੰ ਚੱਕਦਾ ਕਿਉਂ ਨਹੀਂ? ਚੱਕਣੇ ਪਰੇ ਇਹਨਾਂ ਕੰਜਰਾਂ ਨੂੰ, ਇਹਨਾਂ ਪਾਪੀਆਂ ਨੂੰ ਤਾਂ ਰੱਬਾ ਤੂੰ ਹੀ ਸਜ਼ਾ ਦੇ। ਅਸੀਂ ਤਾਂ ਕੀ ਕਰ ਸਕਦੇ ਹਾਂ, ਗਰੀਬ ਆਦਮੀ ਹਾਂ।